ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ ਚੈਨਲ ਤੇ ਇਹ ਵੀਡੀਓ ਦੇਖ ਰਹੇ ਹੋ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਤੋਕੜ ਗੱਬਣ ਦੋਸਤੋ ਜਿਹੜੀ ਝੋਟੀ ਦਿਖਾਉਣ ਜਾ ਰਹੇ ਹਾਂ। ਬਿਲਕੁਲ ਇਸ ਦੀ ਜਿਹੜੀ ਡਿਟੇਲ ਆਪਾਂ ਵੀਰ ਹਰਵੇਲ ਦੇ ਕੋਲ ਆਏ ਹਾਂ ਦੋਸਤੋ, ਪਿੰਡ ਜਿਹੜਾ ਹੈਗਾ ਜੋੜਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਸੋ ਤੋਕੜ ਗੱਬਣ ਦੋਸਤੋ ਜਿਹੜੀ ਝੋਟੀ ਆ, ਇਹਦੀ ਡਿਟੇਲ ਆਪਾਂ ਵੀਰ ਹਰਵੇਲ ਦੇ ਕੋਲ ਚੱਲਦੇ ਹਾਂ, ਲੈ ਲੈਂਦੇ ਹਾਂ ਕੀ ਇਸ ਦੀ ਬਿਲਕੁਲ ਜਿਹੜੀ ਡਿਟੇਲ ਹੈਗੀ ਆ। ਸੋ ਕਿਸੇ ਵੀ ਭੈਣ ਭਰਾ ਨੇ, ਕਿਸਾਨ ਵੀਰ ਨੇ ਵੀਡੀਓ ਬਣਾਉਣੀ ਹੋਵੇ ਦੋਸਤੋ ਪਸ਼ੂ ਵੇਚਣ ਸੰਬੰਧੀ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815542150 ਮੇਰੇ ਜਿਹੜੇ ਸੰਪਰਕ ਨੰਬਰ ਨੇ। ਸੋ ਦੋਸਤੋ, ਵੀਡੀਓ ਨੂੰ ਜਿਹੜਾ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ, ਤਾਂ ਜੋ ਇਸ ਦੀ ਜਿਹੜੀ ਪੂਰੀ ਡਿਟੇਲ ਆ ਦੋਸਤੋ ਪਸ਼ੂ ਦੀ, ਕਿਸੇ ਪਸ਼ੂ ਦੀ ਪੂਰੀ ਡਿਟੇਲ ਆ, ਉਹ ਤੁਹਾਨੂੰ ਇਹ ਜਿਹੜੀ ਹੈਗੀ ਆ ਦੋਸਤੋ ਸਮਝ ਵਿੱਚ ਆ ਸਕੇ। ਚੱਲਦੇ ਆ ਵੀਰ ਹਰਵੇਲ ਦੇ ਕੋਲ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਬਾਕੀ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ, ਹੋਰ ਹਰਵੇਲ ਵੀਰ ਠੀਕ ਠਾਕ ਸਭ ਕੁਝ?
ਵਧੀਆ ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ।
ਠੀਕ ਆ, ਤੇ ਅੱਜ ਵੀਰ ਆਪਾਂ ਕੀ ਲੈ ਕੇ ਆਏ ਆ ਪਸ਼ੂ?
ਸੰਧੂ ਸਾਹਿਬ ਜੀ, ਵੈਸੇ ਤਾਂ ਆਪਣੇ ਕੋਲ ਦੋ ਤਾਜ਼ੀਆਂ ਮੱਝਾਂ ਨੇ ਸੂਈਆਂ, ਇੱਕ ਇੱਕ ਦੋ ਦੋ ਦਿਨ ਦੀਆਂ, ਤਾਂ ਇੱਕ ਤੋਕੜ ਗੱਭਣ ਆ।
ਜੀ। ਹਾਂਜੀ, ਠੀਕ ਆ।
ਹਾਂਜੀ,
ਸੋ ਦੋਸਤੋ, ਤਾਜ਼ੀਆਂ ਮੱਝਾਂ ਵੀ ਜਿਹੜੀਆਂ ਸੂਈਆਂ ਨੇ ਉਹ ਵੀ ਵੀਰ ਦੇ ਕੋਲ ਹਨ, ਉਹਨਾਂ ਦੀ ਵੀ ਡਿਟੇਲ ਮੈਂ ਤੁਹਾਨੂੰ ਦੇ ਦੂੰਗਾ। ਫਿਲਹਾਲ ਜਿਹੜੀ ਆਪਾਂ ਅੱਜ ਗੱਲ ਕਰਾਂਗੇ ਪਹਿਲੇ ਨੰਬਰ ਤੇ ਦੋਸਤੋ ਤੋਕੜ ਗੱਬਣ ਦੀ ਝੋਟੀ ਦੀ, ਤੇ ਆਪਾਂ ਵੀਰ ਹਰਵੇਲ ਤੋਂ ਪੁੱਛ ਲੈਣਾ।
ਇਹ niliravi ਜੀ।
ਵੀਰ, ਕਿੰਨਵਾਂ ਮਤਲਬ ਕਿ ਸੂਆ ਚੱਲ ਰਿਹਾ ਇਹਦਾ ਤਕਰੀਬਨ ਹੁਣ?
ਇਹ ਪਹਿਲੇ ਸੂਏ ਚੱਲ ਰਿਹਾ ਇਹਦਾ ਜੀ, ਤਾਂ ਇਹਨੂੰ ਸੂਈ ਨੂੰ ਥੋੜ੍ਹਾ ਵੈਸੇ ਟਾਈਮ ਹੋ ਗਿਆ, ਤਾਂ ਕਰੀਬ ਇਹਨੂੰ 7 ਕੁ ਮਹੀਨੇ ਹੋ ਗਏ ਸੂਈ ਨੂੰ, ਤਾਂ ਥੋੜ੍ਹਾ ਲੇਟ ਬਣੀ ਆ।
ਠੀਕ ਆ। ਕਿੰਨਾ ਕੁ ਸਮਾਂ ਹੋ ਗਿਆ ਜੀ? ਠੀਕ ਹੈ,
ਤਾਂ ਹੁਣ ਕਰੀਬ ਇਹ 2.75 ਮਹੀਨੇ ਦੀ ਜਿਹੜੀ ਇਸ ਟਾਈਮ ਗੱਭਣ ਆ।
ਠੀਕ ਆ,
ਤਾਂ ਇਹ ਸਰਕਾਰੀ ਸੀਮਨ ਨੀਲੀ ਦੇ ਤੋਂ ਗੱਭਣ ਆ ਤੇ ਆਪ ਖੁਦ ਨੀਲੀ ਦੀ ਮੱਝ ਆ।
ਠੀਕ ਆ ਜੀ।
ਹਾਂਜੀ,
ਸੋ ਦੋਸਤੋ, ਪਹਿਲਾ ਸੂਆ ਸੂਈ ਇਹ ਜਿਹੜੀ ਝੋਟੀ ਹੈਗੀ ਆ,
ਤੇ ਇਸ ਟਾਈਮ ਇਹਦੇ ਥੱਲੇ ਸੰਧੂ ਸਾਹਿਬ ਦੁੱਧ 5 ਤੋਂ 6 ਲੀਟਰ ਆ ਦੋਨੇ ਟਾਈਮ ਪਹਾੜੇ, ਦੋਨੇ ਟਾਈਮ ਪਹਾੜੇ।
ਦੋਵੇਂ ਟਾਈਮ ਮਿਲਦੀ ਹੈ ਜੀ। ਠੀਕ ਹੈ, ਪਹਾੜੇ ਤੇ ਮਿਲਦੀ ਆ, ਆਰਾਮ ਨਾਲ ਮਿਲਦੀ ਹੈ, ਬਿਲਕੁਲ ਮਿੱਠੀ ਹੈ ਜੀ।
ਹਾਂਜੀ, ਬਿਲਕੁਲ ਮਿੱਠੀ ਹੈ ਜੀ,
ਠੀਕ ਆ। ਬਾਕੀ ਦੋਸਤੋ, ਪਹਿਲਾਂ ਇੱਕ ਵਾਰੀ ਤੁਸੀਂ ਬਾਡੀ ਸਟਰਕਚਰ ਤੇ ਬਿਲਕੁਲ ਰੂਪਰੇਖਾ ਜਿਹੜੀ ਹੈ ਝੋਟੀ ਦੀ ਦੇਖ ਲਵੋ।
ਬਿਲਕੁਲ ਅੱਖ ਨੀਲੀ
ਬਿਲਕੁਲ ਸੋਹਣਾ ਸਿੰਗ ਆ, ਨਿੱਕਾ ਜਿਹਾ ਸਿੰਗ ਆ, ਬਿੱਲੀ ਅੱਖ ਆ ਤੇ ਪੈਰਾਂ ਦੇ ਨਿਸ਼ਾਨ ਦੋਸਤੋ ਅੱਗੇ ਵੀ ਤੁਹਾਨੂੰ ਜਵਾਬ ਬਿਲਕੁਲ ਵਧੀਆ ਮਿਲੇਗਾ ਤੇ ਮਗਰ ਵੀ ਪੈਰ ਧੋਤੇ ਮਿਲਣਗੇ।
ਚਾਰੇ ਪੈਰ
ਤੇ ਬਾਕੀ ਥਣ ਜਿਹੜਾ ਦੋਸਤੋ ਤੁਸੀਂ ਵੇਖੋ, ਆਹ ਵੇਖੋ ਜੀ, ਸੋਹਣਾ ਥਣ ਆ ਦੋਸਤੋ, ਬਿਲਕੁਲ ਪਹਿਲਣ ਝੋਟੀ ਇਹ ਸੂਈ ਆ।
ਚੰਗਾ ਥਣ ਲੱਗਾ,
ਤੇ ਮਤਲਬ ਕੋਈ ਦੱਸਿਆ ਵੀ ਦੁੱਧ ਜਿਹੜੇ ਤਾਜੀ ਦਾ ਦੁੱਧ ਕਿੰਨਾ ਸੀ?
ਦੁੱਧ ਕਰੀਬ 11 11.5 ਲੀਟਰ ਤੱਕ ਇਹ ਰਹੀ ਦੁੱਧ ਤੇ। ਤਾਂ ਹਾਂਜੀ, ਪਹਿਲਾਂ ਤੇ ਬਾਕੀ ਚੰਗੀ ਆ, ਪਿੱਠ ਪੂੜੇ ਦੀ ਸਾਫ਼ ਆ, ਜਿੰਨੀ ਵੀ ਹੈਗੀ ਆ ਐਵਰੇਜ ਸਾਫ਼ ਆ, ਸੋਹਣੀ ਆ ਝੋਟੀ।
11.5 ਲੀਟਰ ਪਹਿਲਾ ਹੈ ਨਾ ਸੂਏ 'ਚ, ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ। ਹਾਂਜੀ, ਬਿਲਕੁਲ ਬਿਲਕੁਲ। ਆਹ ਵੇਖੋ ਦੋਸਤੋ, ਚੰਗਾ ਸੋਹਣਾ ਸਿੰਗ ਤੇ ਮੱਥਾ ਜਿਹੜਾ ਦੋਸਤੋ ਫੁੱਲ ਆ ਵੇਖੋ, ਤੇ ਬਿਲਕੁਲ ਮੁੱਛ ਬੱਗੀ ਆ ਵੇਖੋ।
ਤੇ ਬਾਕੀ ਮੁੱਛ ਬੱਗੀ ਥੱਲੇ
ਨੀਲੀ ਦੀ ਝੋਟੀ ਆਪਾਂ ਕਵਾਂਗੇ ਦੋਸਤੋ, ਨੀਲੀ ਦੀ ਕਰੈਕਟਰ ਪੂਰੇ ਨੇ ਤੇ ਬਿਲਕੁਲ ਹੁਣ ਜਿਹੜਾ 5 ਤੋਂ 6 ਲੀਟਰ ਜਿਹੜਾ ਦੁੱਧ ਹੈਗਾ ਤੇ ਦੋਵੇਂ ਟਾਈਮ ਮਿਲਦੀ ਆ। ਪਹਾੜਾ ਤੁਸੀਂ ਪਾ ਸਕਦੇ ਹੋ, ਪੱਠੇ ਵਗੈਰਾ ਪਾ ਕੇ, ਵੰਡ ਪਾ ਕੇ ਦੋਸਤੋ ਆਰਾਮ ਨਾਲ ਜਿਹੜਾ ਪਸਮਾ ਕਰ ਸਕਦੇ ਹੋ। ਆਹ ਵੇਖੋ ਜੀ। ਠੀਕ ਆ ਹਰਵੇਲ ਵੀਰੇ, ਮਾੜਾ ਖੁੱਲ੍ਹ ਗਏ ਇਹਨੂੰ।
ਬਾਕੀ ਚਵਾ ਦੇਖ
ਤੇ ਬਾਕੀ ਚਵਾ ਵੀ ਦੋਸਤੋ ਤੁਹਾਨੂੰ ਦਿਖਾ ਦਾਂਗੇ ਆਪਾਂ ਬਿਲਕੁਲ ਵਿੱਚ। ਬਾਕੀ ਇੱਕ ਵਾਰੀ ਤੁਸੀਂ ਹਵਾਨਾ ਵੇਖ ਲਓ ਜੀ, ਬਿਲਕੁਲ ਸਾਫ਼ ਹਵਾਨਾ ਹੈਗਾ। ਆਹ ਵੇਖੋ, ਆਹ ਵੇਖੋ ਜੀ।
ਬਾਕੀ ਪਿੱਠ ਪੁੜਾ ਚੰਗਾ,
ਹਾਂਜੀ ਹਾਂਜੀ, ਸੋਹਣਾ ਪਿੱਠ ਪੂੜਾ ਜੀ। ਹਾਂ ਠੀਕ ਆ।
ਮਦਰੀ ਡੋਲੀ ਦਾ।
ਆਹ ਵੇਖੋ ਦੋਸਤੋ, ਕੱਦ ਕਾਠੀ ਦਾ ਤੁਸੀਂ ਅੰਦਾਜ਼ਾ ਜਿਹੜਾ ਵੀਡੀਓ ਦੇ ਵਿੱਚ ਲਗਾ ਸਕਦੇ ਹੋ। ਸੋਹਣਾ ਕੱਦ ਕਾਠ ਹੈਗਾ, ਮੀਡੀਅਮ ਹਾਈਟ ਕੱਦ ਕਾਠੀ ਆ। ਆਹ ਵੇਖੋ, ਬਾਕੀ ਚੈੱਕ ਪਾਸ ਹੈਗੀ ਆ ਦੋਸਤੋ, ਤੇ ਹਰਵੇਲ ਵੀਰੇ ਨੂੰ ਵੀ ਪੁੱਛ ਲਾਂਗੇ ਆਪਾਂ। ਬਾਕੀ ਹਰਵੇਲ ਵੀਰ, ਚੈੱਕ ਪਾਸ ਦਾ ਵੀ ਅੱਗੋਂ।
ਬਾਕੀ ਸੰਧੂ ਸਾਹਿਬ ਜੀ, ਇਹ ਆ ਚੈੱਕ ਪਾਸ ਗਰੰਟੀ ਆ ਆਪਣੀ ਜੀ, ਬਿਲਕੁਲ 2.75 ਮਹੀਨੇ ਦੀ ਜਿਹੜੀ ਚੈੱਕ ਪਾਸ ਆ ਤੇ 5 ਤੋਂ 6 ਲੀਟਰ ਦੇ ਦੁੱਧ ਰਿਆੜੀ।
ਅੱਛਾ ਠੀਕ ਹੈ,
ਬਾਕੀ ਚਵਾ ਚੰਗਾ ਵਾ।
ਠੀਕ ਆ।
ਤਾਂ ਓਵਰਹਾਲ ਜਿਹੜਾ ਇਹ ਜਿਹੜੀ ਪ੍ਰੈਗਨੈਂਟ ਆ ਉਹ ਨੀਲੀ ਦੇ ਸਰਕਾਰੀ ਸੀਮਨ ਤੋਂ ਆ।
ਹਾਂ ਅੱਛਾ, ਸਰਕਾਰੀ ਸੀਮਨ ਤੋਂ ਆ।
ਹਾਂਜੀ,
ਠੀਕ ਆ। ਆਹ ਵੇਖੋ ਦੋਸਤੋ, ਬਿਲਕੁਲ ਜਿਹੜਾ ਆਹ ਵੇਖੋ ਬਹਿਣੀ ਵਾਲੇ ਪਾਸੇ ਤੋਂ ਵੇਣ ਵੇਖੋ ਦੋਸਤੋ, ਵਧੀਆ ਚੰਗੀ ਸੋਹਣੀ ਵੇਣ ਆ, ਮੋਟੀ ਵੇਣ ਆ।
ਬਾਕੀ ਪਹਿਲੇ ਸੂਏ ਦੇ ਹਿਸਾਬ ਨਾਲ ਬਹੁਤ ਹੀ ਵਧੀਆ,
ਹਜੇ ਪਹਿਲਣ, ਹਾਂ ਹਾਂ ਸੋਹਣੀ ਆ। ਅੱਗੇ ਜਾ ਕੇ ਨਾ ਪਸ਼ੂ ਕੋਈ ਵੀ ਦੂਜੇ ਸੂਏ ਹੀ ਅਸਲ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ।
ਬਿਲਕੁਲ ਚੰਗੀ ਬਣੂਗੀ ਮੱਝ।
ਤੇ ਹਰਵੇਲ ਵੀਰੇ, ਇਹਦਾ ਮੁੱਲ ਕਿੰਨਾ ਰੱਖਿਆ ਹੋਇਆ, ਡਿਮਾਂਡ?
ਸੰਧੂ ਸਾਹਿਬ ਜੀ, ਮੁੱਲ ਇਹਦਾ ਜੈਨੂਅਨ ਜਿਹਾ ਹੀ ਆ, 46,000 ਰੁਪਇਆ ਆਪਾਂ ਇਹਦੀ ਡਿਮਾਂਡ ਕਰਦੇ ਹਾਂ, 1000 ਰੁਪਇਆ ਮਾਨਤਾਨ ਕਰਾਂਗੇ ਆਪਾਂ,
46,000 ਦੇ ਵਿੱਚੋਂ 1000 ਮਾਨਤਾਨ, ਬਿਲਕੁਲ ਵਾਜਬ ਜਿਹਾ ਦੋਸਤੋ ਰੇਟ ਆ।
ਮਾਨਤਾਨ ਕੀ।
ਵਾਜਬ ਤਾਂ ਕਿਹਾ ਵੀ ਅੱਗੇ ਪਸ਼ੂ ਬਣਿਆ ਵੀ ਹੈਗਾ, ਨਵੇਂ ਦੁੱਧ ਹੋਇਆ।
ਹਾਂ ਦੇਖੋ, ਤੇ ਸੰਧੂ ਆਪਾਂ ਨੀਲੀ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਇੱਕ ਆਪਾਂ ਮਹਿੰਗਾ ਪਸ਼ੂ ਖਰੀਦ ਕੇ ਵੀ ਤਾਂ ਉਹਦੇ ਵਿੱਚੋਂ ਉਹ ਚੀਜ਼ ਨਹੀਂ ਲੈ ਸਕਦੇ ਜਿਹੜੇ ਆਪਾਂ ਨੂੰ ਸਸਤੇ ਦੇ ਵਿੱਚ ਉਪਲਬਧ ਇਸ ਟਾਈਮ ਹੋ ਰਿਹਾ।
ਤੇ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਸੋ ਦੋਸਤੋ, ਜਿਹੜੇ ਮੇਰੇ ਵੀਰ ਸ਼ੌਂਕੀਆ ਤੌਰ 'ਤੇ ਖਰੀਦਣਾ ਚਾਹੁੰਦੇ ਆ, ਤੁਸੀਂ ਜ਼ਰੂਰ ਖਰੀਦਿਓ, ਕਿਉਂਕਿ ਵਾਜਬ ਰੇਟ ਆ ਤੇ ਦੁੱਧ ਵੀ ਇਹ ਨਾਲ, ਗੱਭਣ ਵੀ ਤੁਹਾਨੂੰ ਇਹ ਝੋਟੀ ਮਿਲੇਗੀ ਦੂਜੇ ਸੂਬੇ ਦੀ।
ਬਾਕੀ ਥਣ ਦੀ ਕੁਆਲਿਟੀ ਬਹੁਤ ਟੌਪ ਦੀ ਆ,
ਅੱਗੇ ਦੋਸਤੋ ਗੱਭਣ ਹੋ ਗਈ ਆ।
ਬਾਕੀ ਸ਼ੌਕੀਨ ਆ ਹੱਬ ਦੀ।
ਬਾਕੀ ਸ਼ੌਕੀਨ ਪੂਰੀ ਆ, ਵੇਖੋ ਸ਼ੌਕੀਨ ਫੱਬਦੀ ਪੂਰੀ। ਹਰਵੇਲ ਵੀਰੇ, ਨੰਬਰ ਜ਼ਰੂਰ ਬੋਲ ਕੇ ਦੱਸ ਦੇ।
99063 82025, 99063 82025।
ਠੀਕ ਹੈ ਵੀਰ ਜੀ।
ਹਾਂਜੀ।
ਸੋ ਦੋਸਤੋ, ਅੱਜ ਜਿਸ ਨੂੰ ਵੀ ਪਸੰਦ ਹੋਵੇ, ਤੁਸੀਂ ਵੀਰ ਹਰਵੇਲ ਦੇ ਨੰਬਰਾਂ 'ਤੇ ਸੰਪਰਕ ਕਰਕੇ ਇਹ ਜਿਹੜੀ ਆ ਝੋਟੀ ਦੋਸਤੋ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।